Pini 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 Jagga 10,000।
ਲਓ।
10,000, 7000 ਡਾਲਰ ਮੇਰੇ ਕੋਲੇ ਆ। ਬੱਲ ਕਹਿੰਦਾ ਵੀ ਤਿੰਨ ਟ੍ਰਾਂਸਫਰ ਕਰ ਦਿਆਂਗੇ। 5.5 ਲੱਖ ਦੀ ਰੇਡ, 10,000 ਡਾਲਰ ਦੀ ਰੇਡ। ਪਤਾਰੇ ਦਾ ਪਿੰਨੀ, ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਤੇ ਪਤਾਰੇ ਦਾ ਪਿੰਨੀ, ਪਤਾਰੇ ਦਾ ਪਿੰਨੀ, ਜੱਗਾ ਪਿੰਨੀ, ਜੱਗਾ, ਜੱਗਾ ਪਿੰਨੀ, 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 ਜੱਗਾ 10,000। ਪਿੰਨੀ, ਜੱਗਾ, ਜੱਗਾ, ਪਿੰਨੀ, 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 ਜੱਗਾ 10,000।
ਲਓ।
10,000, 10,000, 10,000।
10,000। ਗੱਜਣ ਡੇਰੇ ਬਾਬੇ ਨਾਨਕ ਵਾਲੇ ਦੇ ਵਿੱਚ।